ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਹਰਿ ਆਪੇ ਮੇਲੇ ਸੇਵ ਕਰਾਏ, ਗੁਰ ਕਾ ਸ਼ਬਦ ਭਾਉ ਦੂਜਾ ਜਾਏ। ਹਰ ਨਿਰਮਲ ਸਦਾ ਗੁਣ ਦਾਤਾ, ਹਰ ਗੁਣ ਮਹਿ ਆਪ ਸਮਾਵਣਿਆ। ਹਉ ਵਾਰੀ ਜਿਉ ਵਾਰੀ, ਸੱਚ ਸੱਚਾ ਹਿਰਦੈ ਵਸਾਵਣਿਆ। ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸ਼ਬਦੀ ਮਨ ਵਸਾਵਣਿਆ। ਰਹਾਉ। ਆਪੇ ਗੁਰ ਦਾਤਾ ਕਰਮ ਵਿਧਾਤਾ, ਸੇਵਕ ਸੇਵੈ ਗੁਰਮੁਖ ਹਰ ਜਾਤਾ। ਅੰਮ੍ਰਿਤ ਨਾਮ ਸਦਾ ਜਨ ਸੋਹੈ, ਗੁਰਮਤਿ ਹਰ ਰਸ ਪਾਵਣਿਆ। ਇਸ ਗੁਫਾ ਮੈਂ ਇਕ ਥਾਨ ਸੁਹਾਇਆ, ਪੂਰੈ ਗੁਰ ਹਉਮੈ ਭਰਮ ਚੁਕਾਇਆ। ਅਨਦਿਨ ਨਾਮ ਸਲਾਹਣ ਰੰਗ ਰਾਤੇ, ਗੁਰ ਕਿਰਪਾ ਤੇ ਪਾਵਣਿਆ। ਗੁਰ ਕਾ ਸ਼ਬਦ ਇਹ ਗੁਫਾ ਵਿਚਾਰੇ, ਨਾਮ ਨਿਰੰਜਨ ਅੰਤਰ ਵਸੈ ਮੁਰਾਰੇ। ਹਰ ਗੁਣ ਗਾਵੈ ਸ਼ਬਦ ਸੁਹਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਜਮ ਜਗਾਤੀ ਦੂਜੈ ਭਾਏ ਕਰ ਲਾਏ, ਨਾਵੋਂ ਭੁੱਲੇ ਦੇ ਸਜਾਏ। ਘੜੀ ਮੋਹਤ ਕਾ ਲੇਖਾ ਦੇ ਲੇਵੈ, ਰਤੀਓ ਮਾਸਾ ਤੋਲ ਕਢਾਵਣਿਆ। ਪਈਅੜੇ ਪਿਰ ਚੇਤੇ ਨਾਹੀ, ਦੂਜੈ ਮੁਠੀ ਰੋਵਹਿ ਧਾਹੀ। ਖਰੀ ਕੁਆਲਿਓ ਕਰੂਪ ਕੁਲੱਖਣੀ, ਸੁਪਨੈ ਪਿਰ ਨਹੀਂ ਪਾਵਣਿਆ।
ਪਈਅੜੇ ਪਿਰ ਮਨ ਵਸਾਇਆ, ਪੂਰੈ ਗੁਰ ਹਦੂਰ ਦਿਖਾਇਆ। ਕਾਮਣ ਪਿਰ ਰਾਖਿਆ ਕੰਠ ਲਾਏ, ਸ਼ਬਦੇ ਪਿਰ ਰਾਵੈ ਸੇਜ ਸੁਹਾਵਣਿਆ। ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਉ ਮਨ ਵਸਾਏ। ਨਾਨਕ ਨਾਮ ਮਿਲੈ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਉ ਮਨ ਵਸਾਏ। ਨਾਨਕ ਨਾਮ ਮਿਲੈ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਕ 126 ਅਤੇ 27 ਦੇ ਉੱਪਰ ਅੰਕਿਤ ਹੈ। ਇਹ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਦੇ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਆ। ਹਉ ਵਾਰੀ ਜਿਉ ਵਾਰੀ, ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਆਪਣੀ ਜਿੰਦ ਕੁਰਬਾਨ ਕਰਦਾ ਹਾਂ। ਸੱਚ ਸੱਚਾ ਹਿਰਦੈ ਵਸਾਵਣਿਆ, ਜਿਹਦਾ ਸਿਰ ਥਰਾ ਪ੍ਰਮਾਤਮਾ ਹੈ, ਸਦਾ ਹੋਂਦ ਵਾਲਾ ਹੈ, ਸਦਾ ਥਿਰ ਹੈ। ਜਿਹੜੇ ਉਹਨੂੰ ਹਿਰਦੇ ਵਿੱਚ ਵਸਾਉਂਦੇ ਆ, ਸਭ ਕਹਿੰਦੇ ਮੈਂ ਉਹਨਾਂ ਤੋਂ ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਹਉ ਵਾਰੀ ਜਿਉ ਵਾਰੀ, ਸੱਚ ਸੱਚਾ ਹਿਰਦੇ ਵਸਾਵਣਿਆ। ਸੱਚਾ ਨਾਮ ਸਦਾ ਹੈ ਨਿਰਮਲ। ਪ੍ਰਮਾਤਮਾ ਦਾ ਨਾਮ ਜਿਹੜਾ ਹੈ ਹਮੇਸ਼ਾ ਹੀ ਪਵਿੱਤਰ ਹੈ। ਕਿਸ ਤਰ੍ਹਾਂ ਮਿਲਦਾ ਹੈ? ਗੁਰ ਸ਼ਬਦੀ ਮਨ ਵਸਾਵਣਿਆ, ਗੁਰੂ ਦੇ ਸ਼ਬਦ ਦੇ ਨਾਲ ਉਹਨੂੰ ਮਨ ਦੇ ਵਿੱਚ ਜਿਹੜੇ ਵਸਾਉਂਦੇ ਹਨ, ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਰਹਾਉ। ਹਰਿ ਆਪੇ ਮੇਲੇ ਸੇਵ ਕਰਾਏ, ਪਰਮਾਤਮਾ ਆਪ ਹੀ ਕਿਰਪਾ ਕਰਦਾ ਹੈ।
ਆਪਣੇ ਨਾਲ ਮਿਲਾਉਂਦਾ ਹੈ, ਆਪੇ ਹੀ ਜੀਵ ਨੂੰ ਸੇਵਾ ਭਗਤੀ ਵਿੱਚ ਲਾਉਂਦਾ ਹੈ। ਹਰਿ ਆਪੇ ਮੇਲੇ ਸੇਵ ਕਰਾਏ, ਗੁਰ ਕਾ ਸ਼ਬਦ ਭਾਉ ਦੂਜਾ ਜਾਏ। ਗੁਰੂ ਦੇ ਸ਼ਬਦ ਵਿੱਚ ਜੁੜਿਆ, ਭਾਉ, ਭਾਉ ਦਾ ਮਤਲਬ ਪ੍ਰੇਮ। ਗੁਰਬਾਣੀ ਦੇ ਵਿੱਚ ਦੋ ਤਰ੍ਹਾਂ ਦਾ ਪ੍ਰੇਮ ਹੈ, ਇੱਕ ਪ੍ਰਮਾਤਮਾ ਦਾ ਪ੍ਰੇਮ, ਇੱਕ ਮਾਇਆ ਦਾ ਪ੍ਰੇਮ। ਦੂਜਾ ਭਾਉ, ਭਾਵ ਮਾਇਆ ਦਾ ਪ੍ਰੇਮ ਜਿਹੜਾ ਹੈ। ਗੁਰ ਕਾ ਸ਼ਬਦ, ਗੁਰੂ ਦੇ ਸ਼ਬਦ ਵਿੱਚ ਜੁੜਿਆ ਭਾਉ ਦੂਜਾ ਜਾਏ, ਹਰ ਨਿਰਮਲ ਸਦਾ ਗੁਣ ਦਾਤਾ। ਉਹ ਪਰਮੇਸ਼ਰ ਬਹੁਤ ਪਵਿੱਤਰ ਸਰੂਪ ਹੈ, ਗੁਣਾਂ ਦਾ ਦਾਤਾ ਹੈ। ਹਰ ਗੁਣ ਮੈਂ ਆਪ ਸਮਾਵਣਿਆ। ਤੇ ਉਹ ਜੀਵ ਵੀ ਧੰਨਤਾ ਯੋਗ ਹਨ ਜਿਹੜੇ ਪ੍ਰਮਾਤਮਾ ਦੇ ਗੁਣਾਂ ਦੇ ਵਿੱਚ ਆਪਣੇ ਆਪ ਨੂੰ ਸਮਾ ਲੈਂਦੇ ਹਨ, ਭਾਵ ਲੀਨ ਕਰ ਲੈਂਦੇ ਹਨ। ਜਿਨ੍ਹਾਂ ਨੇ ਸਮਾਇਆ, ਸਾਹਿਬ ਕਹਿੰਦੇ ਹਉ ਵਾਰੀ ਜਿਉ ਵਾਰੀ, ਸੱਚ ਸੱਚਾ ਹਿਰਦੇ ਵਸਾਵਣਿਆ, ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸ਼ਬਦੀ ਮਨ ਵਸਾਵਣਿਆ। ਰਹਾਉ। ਆਪੇ ਗੁਰਦਾਤਾ ਕਰਮ ਵਿਧਾਤਾ। ਇੱਥੇ ਗੁਰ ਦਾ ਅਰਥ ਹੈ ਪ੍ਰਮਾਤਮਾ। ਉਹ ਗੁਰੂ ਵੀ ਆਪੇ ਹੀ ਹੈ, ਦਾਤਾ ਵੀ ਆਪੇ ਹੀ ਹੈ। ਆਪੇ ਗੁਰਦਾਤਾ ਕਰਮ ਵਿਧਾਤਾ। ਵਿਧਾਤਾ ਕਹਿੰਦੇ ਜਿਹੜਾ ਸਿਰਜਣਾ ਸੰਸਾਰ ਨੂੰ ਬਣਾ ਰਿਹਾ, ਪਰ ਜੀਵਾਂ ਦੇ ਕਰਮਾਂ ਦੇ ਮੁਤਾਬਕ ਜੀਵਾਂ ਨੂੰ ਸਭ ਕੁਝ ਦਿੰਦਾ ਹੈ। ਇੱਥੇ ਕਰਮ ਦੇ ਮੰਮੇ ਨੂੰ ਸਿਹਾਰੀ ਹੈ, ਕਰਮਾਂ ਦੇ ਮੁਤਾਬਕ। ਆਪੇ ਗੁਰਦਾਤਾ ਕਰਮ ਵਿਧਾਤਾ, ਸੇਵਕ ਸੇਵਾ, ਜਿਹੜੇ ਪ੍ਰਭੂ ਦੇ ਸੇਵਕ ਹਨ ਉਹਦੀ ਆਰਾਧਨਾ ਕਰਦੇ ਹਨ। ਗੁਰਮੁਖ ਹਰ ਜਾਤਾ, ਗੁਰੂ ਦੇ ਸਨਮੁਖ ਹੋ ਕੇ ਉਹਨਾਂ ਨੇ ਪਰਮੇਸ਼ਰ ਨੂੰ ਸਮਝਿਆ, ਜਾਣਿਆ ਹੈ। ਅੰਮ੍ਰਿਤ ਨਾਮ ਸਦਾ ਜਨ ਸੋਹੈ, ਪਰਮੇਸ਼ਰ ਦਾ ਨਾਮ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਹੈ, ਜਦੋਂ ਉਹਦੇ ਵਿੱਚ ਜੁੜਦੇ ਹਨ ਉਹ ਜੀਵ ਬੜੇ ਸੋਹਣੇ ਬਣ ਜਾਂਦੇ, ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਹਨ। ਅੰਮ੍ਰਿਤ ਨਾਮ ਸਦਾ ਜਨ ਸੋਹੈ, ਗੁਰਮਤਿ ਹਰ ਰਸ ਪਾਵਣਿਆ। ਗੁਰੂ ਦੀ ਮੱਤ ਦੇ ਨਾਲ ਉਹ ਹਰੀ ਦੇ ਰਸ ਨੂੰ ਪ੍ਰਾਪਤ ਕਰਦੇ ਹਨ। ਇਸ ਗੁਫਾ ਮੈਂ ਇੱਕ ਥਾਨ ਸੁਹਾਇਆ। ਇਸ ਸਰੀਰ ਨੂੰ ਗੁਫਾ ਆਖਿਆ।
ਗੁਰੂ ਸਾਹਿਬ ਕਹਿੰਦੇ ਬਾਹਰ ਭਟਕਣ ਦੀ ਲੋੜ ਨਹੀਂ ਹੈ, ਅੰਦਰ ਨੂੰ ਜਾਣ ਦੀ ਜ਼ਰੂਰਤ ਹੈ। ਜੇ ਉਸ ਸਥਾਨ ਨੂੰ ਨਹੀਂ ਦੇਖਿਆ, ਨਹੀਂ ਤਾਂ ਫਿਰ ਇਹ ਭਰਪੂਰ ਹੈ, ਇਹਦੇ ਵਿੱਚ ਵਿਕਾਰ ਹੀ ਵਿਕਾਰ ਹਨ। ਜਿੱਦਾਂ ਬਾਣੀ ਵਿੱਚ ਸਤਿਗੁਰ ਕਹਿੰਦੇ, ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਅੰਮ੍ਰਿਤ ਲੂਟੇ ਮਨ ਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰ। ਤੇ ਉਹਨੇ ਇਹ ਸਾਰਾ ਕੁਝ ਬਣਾਇਆ। ਰੋਜ਼ ਆਪਾਂ ਪੜ੍ਹਦੇ ਹਾਂ ਸ਼ਬਦ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਸ ਗੁਫਾ ਮੈਂ, ਇਸ ਸਰੀਰ ਦੇ ਵਿੱਚ ਇੱਕ ਥਾਨ ਸੁਹਾਇਆ, ਇੱਕ ਹਿਰਦਾ ਘਰ ਹੈ। ਪੂਰੇ ਗੁਰ ਹਉਮੈ ਭਰਮ ਚੁਕਾਇਆ। ਹਾਂ, ਜਦੋਂ ਅਸੀਂ ਪੂਰੇ ਗੁਰੂ ਨਾਲ ਜੁੜਦੇ ਹਾਂ, ਅੰਦਰੋਂ ਹਉਮੈ ਤੇ ਭਰਮ ਖਤਮ ਹੋ ਜਾਂਦਾ ਹੈ ਤੇ ਉਹ ਫਿਰ ਹਿਰਦੇ ਘਰ ਦੇ ਵਿੱਚ ਵਸੇ ਹੋਏ ਪ੍ਰਮਾਤਮਾ ਦੀ ਕਿਰਪਾ ਨਾਲ ਅਣਦਿਨ ਨਾਮ ਸਲਾਹਣ ਰੰਗ ਰਾਤੇ, ਜਿਹੜੇ ਪ੍ਰਮਾਤਮਾ ਦੇ ਰੰਗ ਵਿੱਚ ਰਤੇ ਰਹਿੰਦੇ ਆ, ਹਰ ਵੇਲੇ ਪ੍ਰਮਾਤਮਾ ਦੇ ਨਾਮ ਨੂੰ ਸਲਾਹੁੰਦੇ ਹਨ। ਪਰ ਪ੍ਰਾਪਤੀ ਕਿੱਦਾਂ ਹੁੰਦੀ ਹੈ? ਗੁਰ ਪੂਰੇ ਤੇ ਪਾਵਣਿਆ, ਪੂਰੀ ਪਰਮੇਸ਼ਰ ਦੀ ਰਹਿਮਤ ਔਰ ਗੁਰੂ ਦੀ ਕਿਰਪਾ ਨਾਲ। ਇਸ ਗੁਫਾ ਮੈਂ ਇੱਕ ਥਾਨ ਸੁਹਾਇਆ, ਪੂਰੇ ਗੁਰ ਹਉਮੈ ਭਰਮ ਚੁਕਾਇਆ। ਅਣਦਿਨ ਨਾਮ ਸਲਾਹਣ ਰੰਗ ਰਾਤੇ, ਗੁਰ ਕਿਰਪਾ ਤੇ ਪਾਵਣਿਆ। ਗੁਰ ਕੈ ਸ਼ਬਦ ਇਹ ਗੁਫਾ ਵਿਚਾਰੇ। ਪਰ ਅਸੀਂ ਕੀ ਕਰਦੇ ਹਾਂ? ਸਭ ਕੁਝ ਬਾਹਰ ਦੇਖਣਾ ਚਾਹੁੰਦੇ ਹਾਂ। ਇਹਨਾਂ ਅੱਖਾਂ ਦੇ ਨਾਲ, ਇਹਨਾਂ ਕੰਨਾਂ ਦੇ ਨਾਲ ਸੁਣਦੇ ਹਾਂ, ਕੰਨ ਅੱਖਾਂ ਨਾਲ ਦੇਖਦੇ ਹਾਂ, ਮੂੰਹ ਨਾਲ ਬੋਲੀ ਜਾ। ਪਰ ਕਹਿੰਦੇ ਜਿੱਦਣ ਅੰਦਰ ਵਿਚਾਰ ਕਰੇ, ਸਤਿਗੁਰੂ ਦੀ ਬਾਣੀ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਜਦੋਂ ਅਸੀਂ ਅੰਦਰ ਨੂੰ ਜਾਣ ਦਾ ਯਤਨ ਕਰਦੇ, ਸਮਝ ਲੱਗਦੀ ਹੈ, ਬਖਸ਼ਿਸ਼ ਹੁੰਦੀ ਹੈ। ਤੇ ਜਿਹੜੇ ਗੁਰੂ ਕੇ ਸ਼ਬਦ ਵਿੱਚ ਜੁੜ ਕੇ ਇਸ ਗੁਫਾ ਦੇ, ਇਸ ਸਰੀਰ ਦੇ ਅੰਦਰ ਵਿਚਾਰ ਕਰਦੇ, ਗੁਰ ਕੈ ਸ਼ਬਦ ਇਹ ਗੁਫਾ ਵਿਚਾਰੇ, ਨਾਮ ਨਿਰੰਜਨ ਅੰਤਰ ਵਸੇ ਮੁਰਾਰੇ। ਨਿਰੰਜਨ ਕਹਿੰਦੇ ਹਨ ਜਿਹੜਾ ਕਾਲਕ ਤੋਂ ਰਹਿਤ, ਅੰਜਨ ਕਹਿੰਦੇ ਸੁਰਮਾ। ਪਰਮਾਤਮਾ ਜਿਹੜਾ ਨਿਰੰਜਨ ਹੈ, ਉਹ ਕਾਲਕ ਤੋਂ ਰਹਿਤ ਹੈ, ਮਾਇਆ ਦੇ ਪ੍ਰਭਾਵ ਦੇ ਵਿੱਚ ਨਹੀਂ ਹੈ।
ਨਾਮ ਨਿਰੰਜਨ ਅੰਤਰ ਵਸੈ ਮੁਰਾਰੇ, ਹਰ ਗੁਣ ਗਾਵੈ ਸ਼ਬਦ ਸੁਹਾਏ। ਜਿਹੜੇ ਹਰੀ ਦੇ ਗੁਣ ਗਾਉਂਦੇ ਆ, ਸ਼ਬਦ ਦੇ ਰਾਹੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਆ। ਮਿਲ ਪ੍ਰੀਤਮ ਸੁਖ ਪਾਵਣਿਆ, ਉਹ ਪਰਮੀਤਮ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਪ੍ਰੀਤਮ ਹੈ, ਉਹਨੂੰ ਮਿਲ ਕੇ ਸੁੱਖ ਪ੍ਰਾਪਤ ਕਰਦੇ ਆ। ਹੁਣ ਦੂਸਰੀ ਗੱਲ ਗੁਰੂ ਸਾਹਿਬ ਕਰ ਰਹੇ ਆ, ਜਮ ਜਗਾਤੀ ਦੂਜੈ ਭਾਏ ਕਰ ਲਾਏ। ਕਿਉਂਕਿ ਜਿਸ ਵੇਲੇ ਇਸ ਦੇਸ਼ ਦੇ ਵਿੱਚ ਮੁਗਲਾਂ ਦਾ ਰਾਜ ਸੀ ਤੇ ਉਸ ਵੇਲੇ ਉਰਦੂ ਦਾ ਬੜਾ ਪ੍ਰਭਾਵ ਸੀ। ਇਹ ਉਰਦੂ ਦਾ ਸ਼ਬਦ ਹੈ ਜਗਾਤੀ। ਜਗਾਤੀ ਕਹਿੰਦੇ ਜਿਹੜਾ ਟੈਕਸ ਲੈਂਦਾ, ਤੇ ਉਹ ਜਗਾਤੀ ਟੈਕਸ ਲੈਂਦੇ ਸਨ, ਜਿਹਨੂੰ ਜ਼ਕਾਤ ਕਹਿੰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਜੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਜਮ ਜਗਾਤੀ ਦੂਜੇ ਭਾਏ ਕਰ ਲਾਏ। ਕਰ ਕਹਿੰਦੇ ਕਰਜ਼ੇ ਨੂੰ, ਟੈਕਸ, ਉਹ ਟੈਕਸ ਲੈਂਦੇ। ਹੁਣ ਕਰ ਸ਼ਬਦ ਜਿਹੜਾ ਹੈ ਕਰਨ ਵਾਸਤੇ ਵੀ ਲਿਖਿਆ, ਕਰ ਹੱਥਾਂ ਦੇ ਵਾਸਤੇ ਵੀ ਸ਼ਬਦ ਆਇਆ। ਇੱਥੇ ਕਰ ਦਾ ਅਰਥ ਹੈ ਟੈਕਸ। ਗੁਰੂ ਸਾਹਿਬ ਕਹਿੰਦੇ ਭਾਈ ਜਮ ਜਗਾਤੀ ਦੂਜੈ ਭਾਏ ਕਰ ਲਾਏ, ਨਾਮੋ ਭੁੱਲੇ ਦੇ ਸਜਾਏ। ਜਿਹੜੇ ਨਾਮ ਤੋਂ ਭੁੱਲੇ ਆ ਨਾ, ਉਹਨਾਂ ਨੂੰ ਸਜ਼ਾ ਮਿਲਦੀ ਹੈ। ਘੜੀ ਮੋਹਤ ਕਾ ਲੇਖਾ ਲੇਵੇ, ਰਤੀਓਂ ਮਾਸਾ ਤੋਲ ਘੜਾਵਣਿਆ। ਘੜੀ ਮੋਹਤ, ਮੋਹਤ ਦਾ ਅਰਥ ਹੁੰਦਾ ਅੱਧੀ ਘੜੀ। ਘੜੀ ਮੋਹਤ ਕਾ ਲੇਖਾ ਲੇਵੇ, ਭਾਵ ਸਮੇਂ ਦਾ, ਹਰੇਕ ਸਮੇਂ ਦਾ ਇੱਕ ਸਵਾਸ ਸਵਾਸ ਦਾ ਲੇਖਾ। ਹੁਣ ਸੁਨਿਆਰੇ ਦੀ ਦੁਕਾਨ ਤੇ ਇਹ ਚੀਜ਼ਾਂ ਹੁੰਦੀਆਂ, ਰੱਤੀ, ਮਾਸਾ ਤੇ ਤੋਲ। ਇਹ ਭਾਵ ਇਹਦਾ ਇਹ ਹੈ ਕਿ ਸਮੇਂ ਵਿੱਚ ਭਾਵ ਹਰੇਕ ਸਵਾਸ ਦਾ, ਹਰੇਕ ਤੇਰੇ ਸਮੇਂ ਦਾ ਉਹ ਲੇਖਾ ਲੈਂਦਾ ਹੈ। ਘੜੀ ਮੋਹਤ ਕਾ ਲੇਖਾ ਲੇਵੇ, ਰਤੀਓਂ ਮਾਸਾ ਤੋਲ ਘੜਾਵਣਿਆ, ਪਈਅੜੇ ਪਿਰ ਚੇਤੇ ਨਾਹੀ। ਹੁਣ ਪੇਕੇ ਘਰ ਦੇ ਵਿੱਚ ਭਾਵ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਪਿਰ ਕਹਿੰਦੇ ਪਤੀ ਵਾਹਿਗੁਰੂ ਪਰਮੇਸ਼ਰ, ਜਾਂ ਯਾਦ ਹੀ ਨਹੀਂ ਕੀਤਾ।
ਪਈਅੜੇ ਪਿਰ ਚੇਤੇ ਨਾਹੀ। ਹੁਣ ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਵੀ ਜਿਹੜੀ ਬੱਚੀ, ਕਿਉਂਕਿ ਅੱਜ ਦਾ ਜਿਹੜਾ ਸਮਾਂ ਨਾ ਸਾਧ ਸੰਗਤ ਜੀ, ਨਾ ਤਾਂ ਅਸੀਂ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ ਤੇ ਨਾ ਬੱਚੀਆਂ ਸਿੱਖਦੀਆਂ। ਬਹੁਤ ਘੱਟ ਘਰ ਹਨ ਜਿਨ੍ਹਾਂ ਦੇ ਵਿੱਚ ਆਪ ਬੀਬੀਆਂ ਕੰਮ ਕਰਦੀਆਂ, ਆਪਣੀਆਂ ਬੱਚਿਆਂ ਨੂੰ ਵੀ ਸਿਖਾਉਂਦੀਆਂ। ਨਹੀਂ ਤਾਂ ਪੰਜਾਬੀ ਦੇ ਕਹਾਵਤ ਹੈ, ਕਹਿੰਦੇ ਆਵਾ ਊਤਿਆ ਹੋਇਆ। ਹੁਣ ਆਪੇ ਨੌਕਰਾਣੀਆਂ ਖਾਣਾ ਬਣਾ ਕੇ ਚਲੇ ਜਾਂਦੀਆਂ ਤੇ ਨਾ ਮਾਂ ਨੇ ਬਣਾਇਆ ਤੇ ਨਾ ਧੀ ਨੂੰ ਸਿਖਾਇਆ। ਫਿਰ ਅਗਲੇ ਘਰ ਗਈ ਤੇ ਝਗੜਾ ਹੀ ਝਗੜਾ ਨਾ ਉੱਥੇ। ਜੇ ਉਹਨੂੰ ਕੁਛ ਬਣਾਉਣਾ, ਲਿਖਾਉਣਾ, ਕਢਾਉਣਾ ਸਿਖਾਇਆ ਹੀ ਨਹੀਂ ਹੈ, ਤੇ ਜਿਸ ਵੇਲੇ ਆ ਸਮਾਂ ਹੁੰਦਾ ਨਾ, ਫਿਰ ਪਤਾ ਲੱਗਦਾ ਹੈ। ਵੱਡੇ ਵੱਡਿਆਂ ਨੂੰ ਸਿੱਖਣਾ ਪਿਆ ਕਰੋਨਾ ਦੇ ਵਿੱਚ, ਨਾ ਕੋਈ ਬਣਾ ਕੇ ਦਿੰਦਾ ਸੀ ਤੇ ਨਾ ਬਣਿਆ ਮਿਲਦਾ ਸੀ। ਤੇ ਗੁਰੂ ਸਾਹਿਬ ਕਹਿੰਦੇ ਜੇ ਬਣਿਆ ਬਣਾਇਆ ਕੁਛ ਵੀ ਨਹੀਂ ਮਿਲਣਾ। ਜੇ ਆਪਾਂ ਰੱਬ ਨੂੰ ਯਾਦ ਨਹੀਂ ਕਰ ਰਹੇ ਨਾ, ਅਗਲੇ ਆਉਣ ਵਾਲੇ ਜੀਵਨ ਵਿੱਚ ਸਾਨੂੰ ਕੀ ਮਿਲੇਗਾ? ਪਈਅੜੇ ਪਿਰ ਚੇਤੇ ਨਾਹੀ, ਦੂਜੈ ਮੁਠੀ ਰੋਵੈ ਧਾਹੀ। ਹੁਣ ਉਹ ਜੀਵ ਇਸਤਰੀ ਜਿਹੜੀ ਆ, ਮੁੱਠੀ ਮਤਲਬ ਠੱਗੀ ਹੋਈ, ਭਾਵ ਦੂਜਾ ਕਿਹੜਾ ਭਾਵ ਹੈ? ਰੱਬ ਨੂੰ ਛੱਡ ਕੇ ਦੂਜੇ ਮੁੱਠੀ ਰੋਵੇ ਧਾਹੀ। ਹੁਣ ਜੇ ਬੱਚੀ ਨੇ ਸਿੱਖਿਆ ਕੁਛ ਨਹੀਂ ਹੈ, ਫਿਰ ਫੋਨੇ ਕਰੇਗੀ ਨਾ, ਮਾਂ ਮੈਨੂੰ ਇੱਦਾਂ ਕਹਿੰਦੇ, ਮੈਨੂੰ ਇੱਦਾਂ ਕਹਿੰਦੇ, ਤੇ ਵਿਚਾਰ ਨਹੀਂ ਮਿਲਦੇ, ਤਕਰਾਰ ਹੁੰਦੇ, ਝਗੜੇ ਹੁੰਦੇ ਆ। ਜੇ ਸਿੱਖਿਆ ਹੋਵੇ ਤਾਂ ਫਿਰ ਕੰਮ ਦੇ ਵਿੱਚ ਵੀ ਧਿਆਨ ਹੋਵੇਗਾ। ਵਿਹਲਿਆਂ ਦਾ ਦਿਮਾਗ ਵੀ ਸ਼ੈਤਾਨ ਦਾ ਘਰ ਹੁੰਦਾ, ਜਿਹੜਾ ਲੜਾਈ ਦੇ ਝਗੜੇ ਦੇ ਘਰ ਬਣ ਜਾਂਦੇ ਆ। ਤੇ ਸਤਿਗੁਰੂ ਇਹ ਗੱਲਾਂ ਸਾਨੂੰ ਬਾਣੀ ਦੇ ਵਿੱਚ ਵੀ ਸਮਝਾਈਆਂ। ਕਹਿੰਦੇ ਜਿੱਦਾਂ ਇਹ ਹੈ ਨਾ ਸੰਸਾਰ ਦੇ ਵਿੱਚ, ਤੇ ਇਸੇ ਤਰ੍ਹਾਂ ਉਹ ਪਰਮੇਸ਼ਰ ਦੇ ਘਰ ਜਾਣਾ, ਅਗਲਾ ਸਮਾਂ ਜਿਹੜਾ ਆਉਣਾ ਨਾ, ਤੇ ਉਹਦੇ ਵਿੱਚ ਆਪਾਂ ਕੀ ਕੀਤਾ ਹੈ ਇਹ ਪਤਾ ਲੱਗੇਗਾ। ਪਈਅੜੇ ਪਿਰ ਚੇਤੇ ਨਾਹੀ, ਦੂਜੈ ਮੁਠੀ ਰੋਵੈ ਧਾਹੀ। ਖਰੀ ਕੁਆਲਿਓ ਕਰੂਪ ਕੁਲੱਖਣੀ, ਸੁਪਨੇ ਪਿਰ ਨਹੀਂ ਪਾਵਣਿਆ। ਕੁਆਲਿਓ, ਆਲਿਓ ਸੰਸਕ੍ਰਿਤ ਦਾ ਸ਼ਬਦ ਹੈ, ਆਲਿਓ ਮਤਲਬ ਘਰ। ਗੁਰੂ ਸਾਹਿਬ ਕਹਿੰਦੇ ਇੱਦਾਂ ਦੀ ਉਹ ਜੀਵ ਇਸਤਰੀ ਹੈ ਜਿਹਨੇ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ ਨਾ, ਅੱਗੇ ਕੱਕਾ ਲੱਗ ਗਿਆ ਕੁਆਲਿਓ, ਉਹ ਭੈੜੇ ਘਰ ਦੀ ਹੈ। ਖਰੀ ਕੁਆਲਿਓ ਕਰੂਪ, ਰੂਪ ਦੇ ਅੱਗੇ ਕੱਕਾ ਲੱਗ ਗਿਆ, ਭਾਵੇਂ ਬਾਹਰੋਂ ਭਾਵੇਂ ਜਿੰਨੀ ਮਰਜ਼ੀ ਸੋਹਣੀ ਹੈ, ਪਰ ਉਹਦੇ ਕੋਲ ਚੱਜ ਕੋਈ ਨਹੀਂ ਹੈ। ਗੁਰੂ ਸਾਹਿਬ ਨੇ ਤਿੰਨ ਸ਼ਬਦ ਉਚਾਰਨ ਕੀਤੇ। ਸਾਡੀ ਇੱਕ ਰਵਾਇਤ ਹੈ ਵੀ ਇਹ ਗੁਰੂ ਪਾਤਸ਼ਾਹ ਨੇ ਸ਼ਬਦ ਜਿਹੜੇ ਆ ਉਜੈਨ ਉਚਾਰਨ ਕੀਤੇ ਸੀ। ਉਹ ਗੁਰੂ ਨਾਨਕ ਸਾਹਿਬ ਦੇ ਤਿੰਨੇ ਸ਼ਬਦ ਹਨ, ਕੁਚੱਜੀ, ਸੁਚੱਜੀ ਤੇ ਗੁਣਵੰਤੀ।
ਇਹ ਤਿੰਨੇ ਚੀਜ਼ਾਂ ਗੁਰੂ ਸਾਹਿਬ ਮਹਾਰਾਜ ਨੇ ਬਖਸ਼ੇ। ਅਸੀਂ ਕਿੱਦਾਂ ਕੁਚੱਜੇ ਹਾਂ, ਕਿੱਦਾਂ ਸੁਚੱਜੇ ਬਣ ਸਕਦੇ ਹਾਂ, ਕਿੱਦਾਂ ਅਸੀਂ ਗੁਣਵੰਤੇ ਬਣ ਸਕਦੇ। ਸਤਿਗੁਰੂ ਕਹਿੰਦੇ ਖਰੀ ਕੁਆਲਿਓ ਕਰੂਪ ਕੁਲੱਖਣੀ, ਕੁਲੱਖਣੀ ਲੱਖਣ ਕੋਈ ਨਹੀਂ ਹੈ, ਚੰਗੇ ਲੱਛਣ ਨਹੀਂ ਹਨ। ਖਰੀ ਕੁਆਲਿਓ ਕਰੂਪ ਕੁਲੱਖਣੀ, ਸੁਪਨੇ ਪਿਰ ਨਹੀਂ ਪਾਵਣਿਆ। ਉਹ ਸੁਪਨੇ ਵਿੱਚ ਵੀ ਪਤੀ ਦੀ ਪ੍ਰਾਪਤੀ ਨਹੀਂ ਹੁੰਦੀ। ਪਈਅੜੇ ਪਿਰ ਮਨ ਵਸਾਇਆ। ਹੁਣ ਜਿਨ੍ਹਾਂ ਨੇ ਪੇਕੇ ਘਰ ਵਿੱਚ ਰਹਿ ਕੇ, ਭਾਵ ਇਸ ਜੀਵਨ ਵਿੱਚ ਪਰਮਾਤਮਾ ਪਤੀ ਵਾਹਿਗੁਰੂ ਜੀ ਨੂੰ ਮਨ ਦੇ ਵਿੱਚ ਵਸਾਉਣਾ ਕੀਤਾ ਨਾ, ਪਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ। ਪੂਰੇ ਗੁਰੂ ਨੇ ਉਹਨੂੰ ਪਰਮਾਤਮਾ ਨੇੜੇ ਦਿਖਾ ਦਿੱਤਾ। ਉਹ ਨੇੜੇ ਦੂਰ ਨਹੀਂ ਹੈ ਪਰਮਾਤਮਾ, ਤੇ ਉਹ ਤਾਂ ਸਾਡੇ ਹਿਰਦੇ ਘਰ ਦੇ ਵਿੱਚ ਵਸਦਾ ਹੈ। ਪਰ ਕਿੱਦਾਂ ਵਸੇਗਾ? ਗੁਰੂ ਸਾਹਿਬ ਤਾਂ ਸਾਨੂੰ ਕਹਿੰਦੇ ਆ, ਸਤਿਗੁਰ ਦਾ ਸ਼ਬਦ ਹੈ, ਕਹਿੰਦੇ ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲੇ ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਤੇ ਗੱਲ ਤਾਂ ਉਦਣ ਬਣਨੀ, ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ। ਹੇ ਸਤਿਗੁਰੂ ਸਾਰੇ ਗੁਣ ਤੇਰੇ ਆ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ, ਸਾਡੇ ਸਾਰੇ ਔਗਣ ਹਨ। ਹਮ ਅਵਗੁਣ ਭਰੇ ਏਕ ਗੁਣ ਨਾਹਿ। ਤੇ ਉਹਦੀ ਰਹਿਮਤ ਹੋਏਗੀ, ਉਹਦੀ ਬਖਸ਼ਿਸ਼ ਹੋਏਗੀ, ਕਿਉਂਕਿ ਉਹ ਗੁਣਾਂ ਦਾ ਮੁਜੱਸਮਾ ਹੈ। ਤੇ ਜਿਨ੍ਹਾਂ ਨੇ ਉਹਨੂੰ ਪ੍ਰਮਾਤਮਾ ਨੂੰ ਹਿਰਦੇ ਵਿੱਚ ਵਸਾਇਆ, ਇਸ ਜੀਵਨ ਦੇ ਵਿੱਚ ਰਹਿੰਦਿਆਂ ਵਸਾਇਆ, ਪਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ। ਬਾਣੀ ਤਾਂ ਇਹ ਕਹਿ ਰਹੀ ਨਾ, ਰੱਬ ਦੂਰ ਨਹੀਂ ਹੈ, ਪਰਮੇਸ਼ਰ ਤੇਰੇ ਘਰ ਹਿਰਦੇ ਘਰ ਦੇ ਵਿੱਚ ਵਸਦਾ। ਲੋਕਾਂ ਨੇ ਆਖਿਆ ਸੱਤਵੇਂ ਅਸਮਾਨ ਤੇ ਹੈ, ਕਿਸੇ ਨੇ ਆਖਿਆ ਫਲਾਨੀ ਜਗ੍ਹਾ ਵਸਦਾ। ਜੇ ਆਪਾਂ ਕਹਿ ਦਈਏ, ਸਿੱਖ ਕਹਿੰਦੇ ਅੰਮ੍ਰਿਤਸਰ ਵਿੱਚ ਹੀ ਹੈ ਰੱਬ, ਸਤਿਗੁਰੂ ਕਹਿੰਦੇ ਨਹੀਂ, ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਪ੍ਰਮਾਤਮਾ ਤਾਂ ਤੇਰੇ ਹਿਰਦੇ ਘਰ ਦੇ ਵਿੱਚ, ਉਹਨੂੰ ਬਾਹਰ ਨਾ ਲੱਭੋ, ਉਹ ਹਿਰਦੇ ਘਰ ਵਿੱਚ ਵੇ। ਕੱਲ੍ਹ ਮੈਂ ਬੇਨਤੀ ਕੀਤੀ ਸੀ, ਪਰਮਾਤਮਾ ਨੇ ਤਿਆਗ ਨਹੀਂ ਕੀਤਾ, ਪਰਮਾਤਮਾ ਤਾਂ ਆਪ ਸੰਸਾਰ ਦੇ ਵਿੱਚ ਬੈਠਾ ਹੈ, ਪਰਮਾਤਮਾ ਤਾਂ ਆਪ ਸੰਸਾਰ ਦੇ ਵਿੱਚ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਪਰਮਾਤਮਾ ਅਲੱਗ ਨਹੀਂ ਹੈ। ਉਹ ਕਿੱਦਾਂ ਚਾਹੇਗਾ ਕਿ ਕੋਈ ਬੰਦਾ ਘਰ-ਬਾਰ ਛੱਡ ਕੇ ਜੰਗਲ ਵਿੱਚ ਮੈਨੂੰ ਲੱਭਣ ਜਾਏ? ਉਹ ਤਾਂ ਆਪ ਸੰਸਾਰ ਦੇ ਵਿੱਚ ਬੈਠਾ, ਹਰੇਕ ਜਗ੍ਹਾ ਵਿਆਪਕ ਹੈ, ਜਰੇ ਜਰੇ ਦੇ ਵਿੱਚ ਵਿਆਪਕ ਹੈ।
ਤੇ ਸਤਿਗੁਰੂ ਕਹਿੰਦੇ ਉਹ ਪ੍ਰਮਾਤਮਾ ਦੂਰ ਨਹੀਂ ਹੈ। ਇਹ ਕਿੱਦਾਂ ਸਮਝ ਆਏਗੀ? ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ। ਹੁਣ ਅਸੀਂ ਚੰਗੇ ਕੰਮ ਕਰਦੇ ਹਾਂ ਜਾਂ ਦੂਸਰੇ ਨੂੰ ਆਪਾਂ ਕਹਿ ਦਿੰਦੇ ਹਾਂ ਤੈਨੂੰ ਵਾਹਿਗੁਰੂ ਦੇਖ ਰਿਹਾ ਜੇ ਸਾਡੇ ਨਾਲ ਕੋਈ ਧੋਖਾ ਕਰਦਾ, ਪਰ ਤੈਨੂੰ ਵੀ ਤਾਂ ਦੇਖ ਹੀ ਰਿਹਾ ਨਾ। ਜੇ ਆਪਾਂ ਚੰਗੇ ਕੰਮ ਕਰਦੇ ਹਾਂ ਤੇ ਆਪਾਂ ਲੋਕਾਂ ਨੂੰ ਦੱਸਦੇ ਹਾਂ, ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਸਭ ਕੁਝ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਜੇ ਸਾਡੇ ਚੰਗੇ ਕੰਮ ਜਾਣਦਾ ਤੇ ਸਾਡੇ ਬੁਰੇ ਵੀ ਜਾਣਦਾ, ਕਿਉਂਕਿ ਉਹ ਤਾਂ ਸਾਡੇ ਅੰਦਰ ਹੈ। ਜੇ ਉਹਨੂੰ ਨੇੜੇ ਸਮਝਾਂਗੇ ਤੇ ਕਦੇ ਗਲਤ ਕੰਮ ਨਹੀਂ ਕਰਾਂਗੇ। ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਆਪਾਂ ਕਹਿੰਦੇ ਨਾ ਫਲ ਭਾਈ ਇਹਦੇ ਸਾਹਮਣੇ ਗਾਲ ਨਹੀਂ ਕਰਨੀ, ਮਾਂ ਬਾਪ ਦੇ ਸਾਹਮਣੇ ਝੂਠ ਨਹੀਂ ਬੋਲਣਾ। ਤੇ ਜਿੱਦਣ ਇਹ ਸਮਝੇ ਕਿ ਰੱਬ ਸਾਡੇ ਅੰਦਰ ਹਿਰਦੇ ਘਰ ਵਿੱਚ ਵਸਦਾ ਹੈ ਤੇ ਆਪਾਂ ਬੁਰਾ ਕੰਮ ਨਹੀਂ ਕਰਨਾ। ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਤੇ ਸਮਝ ਆ ਜਾਏਗੀ ਜੇ ਮੈਂ ਕਿਸੇ ਨੂੰ ਪਿਆਰ ਕਰਦਾ ਤੇ ਸਮਝੋ ਰੱਬ ਨਾਲ ਪਿਆਰ ਕਰ ਰਿਹਾ। ਜੇ ਕਿਸੇ ਨੂੰ ਧੋਖਾ ਦੇ ਰਿਹਾ ਮੈਂ ਤਾਂ ਰੱਬ ਨੂੰ ਧੋਖਾ ਦੇ ਰਿਹਾ, ਮੈਂ ਹੋਰ ਕਿਸੇ ਨੂੰ ਨਹੀਂ ਦੇ ਰਿਹਾ। ਤੇ ਸਤਿਗੁਰੂ ਕਹਿੰਦੇ ਕਿਉਂਕਿ ਸਾਰਿਆਂ ਦੇ ਵਿੱਚੋਂ ਵਸਦਾ। ਕਿਹਨੇ ਦੱਸਿਆ? ਕਿ ਗੁਰੂ ਨੇ ਦੱਸਿਆ। ਜਦੋਂ ਬਾਣੀ ਪੜ੍ਹੋਗੇ, ਬਾਣੀ ਦੇ ਵਿੱਚ ਵਿਚਾਰਾਂਗੇ, ਵਿਚਾਰ ਕੇ ਸਮਝਣ ਦਾ ਯਤਨ ਕਰਾਂਗੇ। ਗੁਰੂ ਸਾਹਿਬ ਨੇ ਦੱਸੇ ਦਿੱਤਾ ਨਾ, ਗੁਰ ਕੇ ਸ਼ਬਦ ਇਹ ਗੁਫਾ ਵਿਚਾਰੇ। ਇਹ ਸਰੀਰ ਦੇ ਵਿੱਚ ਵਿਚਾਰ ਕਰਨ ਦਾ ਧਿਆਨ ਰੱਖੋ, ਅੰਦਰ ਨੂੰ ਜਾਣ ਦਾ ਧਿਆਨ ਰੱਖੋ ਕਿ ਇੱਥੇ ਬੈਠ ਕੇ ਵਿਚਾਰੋ, ਆਪਣੇ ਆਪ ਨੂੰ ਅੰਦਰ ਲੱਭਣ ਦਾ ਯਤਨ ਕਰੋ ਕਿੱਥੇ ਖੜ੍ਹੇ ਆ। ਪਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ, ਕਾਮਣ ਪਿਰ ਰਾਖਿਆ ਕੰਠ ਲਾਏ। ਉਹ ਇਸਤਰੀ ਨੇ ਪਤੀ ਪਰਮੇਸ਼ਰ ਨੂੰ ਆਪਣੇ ਗਲ ਨਾਲ ਲਾ ਲਿਆ। ਸ਼ਬਦ ਪਿਰ ਰਾਵੈ ਸੇਜ ਸੁਹਾਵਣਿਆ। ਉਹ ਸ਼ਬਦ ਦੇ ਨਾਲ ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰਦੀ ਹੈ, ਉਹਦੀ ਸੇਜ ਮਾਣਦੀ ਹੈ। ਪਿਰ ਰਾਵੇ ਸੇਜ ਸੁਹਾਵਣਿਆ। ਆਖਰ ਵਿੱਚ ਸਤਿਗੁਰ ਕਹਿੰਦੇ ਆਪੇ ਦੇਵੈ ਸੱਦ ਬੁਲਾਏ। ਆਪ ਹੀ ਕਿਰਪਾ ਕਰਦਾ ਹੈ, ਆਪਣੇ ਨਾਮ ਦੀ ਦਾਤ ਦਿੰਦਾ, ਸੱਦ ਕੇ ਦਿੰਦਾ, ਬੁਲਾ ਕੇ ਦਿੰਦਾ। ਮੈਂ ਹਮੇਸ਼ਾ ਬੇਨਤੀ ਕਰਦਾ, ਅਸੀਂ ਆਪਣੀ ਅਕਲ ਨਾਲ ਨਹੀਂ ਆ ਸਕਦੇ, ਉਹ ਬੁਲਾਉਂਦਾ ਹੈ, ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਆਪ ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਮ ਮਨ ਵਸਾਏ, ਆਪਣਾ ਨਾਮ ਮਨ ਦੇ ਵਿੱਚ ਵਸਾ ਜਾਂਦਾ। ਨਾਨਕ ਨਾਮ ਮਿਲੈ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਇਹ ਪਰਮੇਸ਼ਰ ਦੇ ਨਾਮ ਦੇ ਨਾਲ ਇੱਜ਼ਤ ਮਿਲਦੀ ਹੈ, ਵਡਿਆਈ ਮਿਲਦੀ ਹੈ।
ਤੇ ਜਿਹੜੇ ਅਣਦਿਨ ਸਦਾ ਗੁਣ ਗਾਵਣੇ, ਸਦਾ ਹੀ ਹਰ ਵੇਲੇ ਹੀ ਪਰਮੇਸ਼ਰ ਦੇ, ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਂਦੇ ਹਨ। ਸਤਿਗੁਰੂ ਕਹਿੰਦੇ, ਹਉ ਵਾਰੀ ਜਿਉ ਵਾਰੀ ਸੱਚ ਸੱਚਾ ਹਿਰਦੇ ਵਸਾਵਣਿਆ, ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸ਼ਬਦੀ ਮਨ ਵਸਾਵਣਿਆ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦੇ ਆਂ, ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।